ਉਸ ਬਾਰੇ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾ ਸਵਾਲ ਮੈਂ ਸਰ ਨਾਲ ਇਹ ਕਰਾਂਗੀ ਕਿ ਜੋ ਇਹ ਅਸ਼ਲੀਲ ਕੰਟੈਂਟ ਜੋ ਅੱਜ ਦੇ ਇਨਫਲੂਐਂਸਰਸ ਸੋਸ਼ਲ ਮੀਡੀਆ ਤੇ ਅਪਲੋਡ ਕਰ ਰਹੇ ਨੇ, ਇਹ ਰੁਝਾਨ ਕਦੋਂ ਤੋਂ ਸ਼ੁਰੂ ਹੋਇਆ?
ਸਾਰਿਕਾ ਜੀ, ਅੱਜ ਦਾ ਜਿਹੜਾ ਆਪਣਾ ਮੁੱਦਾ ਨਾ, ਬਹੁਤ ਗੰਭੀਰ ਮੁੱਦਾ ਹੈ।
ਜੀ ਬਿਲਕੁਲ।
ਇਹਦੇ ਨਾਲ ਦੋਨੇ ਪੱਖ ਤੋਂ ਲੋਕ ਜੁੜੇ ਹੋਏ ਆ। ਜਿੱਥੇ ਅਸ਼ਲੀਲ ਇਨਫਲੂਐਂਸ ਨੂੰ ਲੈ ਕੇ ਲੋਕ ਪੱਖ ਵਿੱਚ ਹੈ, ਉੱਥੇ ਇਹਦੇ ਵਿਰੋਧ ਦੇ ਵਿੱਚ ਵੀ ਬਹੁਤ ਸਾਰੀਆਂ ਗੱਲਾਂ ਹੋ ਰਹੀਆਂ।
ਜੀ ਜੀ
ਜਦੋਂ ਆਪਾਂ ਕਮਲ ਕੌਰ ਭਾਬੀ ਦੀ ਗੱਲ ਕਰਦੇ ਹਾਂ ਤਾਂ ਇਹਦੀ ਇੱਕ ਗੱਲ ਤੇ ਦੇਖੋ ਬਹੁਤ ਪ੍ਰਸਿੱਧ ਹੋ ਰਹੀ ਹੈ ਕਿ ਇਹਦੇ 4 ਲੱਖ ਫਾਲੋਅਰਸ ਸੀਗੇ।
ਜੀ ਬਿਲਕੁਲ।
ਠੀਕ ਹੈ, ਉਹ ਫਾਲੋਅਰਸ ਜਿਹੜੇ ਇਹਨੂੰ ਦੇਖ ਰਹੇ ਸਨ, ਉਹਨੂੰ ਦੇਖਣ ਦੇ ਨਾਲ ਇਹਦਾ ਹੌਸਲਾ ਵੱਧਦਾ ਸੀਗਾ। ਹੌਸਲਾ ਵਧਣ ਦੇ ਨਾਲ ਇਹ ਨਿੱਤ ਨਵੇਂ ਕੰਟੈਂਟ ਪਾਉਂਦੇ ਸੀ।
ਜੀ ਜੀ
ਇਹਨੂੰ ਦੇਖ ਕੇ ਜਾਂ ਇਸ ਤੋਂ ਪਹਿਲਾਂ ਕਿਸੇ ਨੂੰ ਵੇਖ ਕੇ ਇਸਨੇ ਇਹ ਕੰਟੈਂਟ ਪਾਉਣੇ ਸ਼ੁਰੂ ਕੀਤੇ।
ਜੀ ਜੀ
ਉਹਦਾ ਇਹ ਪ੍ਰਭਾਵ ਪਿਆ ਕਿ ਕੁਝ ਲੋਕਾਂ ਨੂੰ ਇਉਂ ਲੱਗਣ ਲੱਗ ਪਿਆ ਵੀ ਇਹ ਅਸ਼ਲੀਲ ਹੈ। ਹੁਣ ਪਹਿਲੀ ਗੱਲ ਤਾਂ ਇਹ ਹੈ ਕਿ ਅਸ਼ਲੀਲਤਾ ਬਾਰੇ ਸਾਨੂੰ ਸਮਝ ਹੋਣੀ ਚਾਹੀਦੀ ਹੈ ਕਿ ਅਸ਼ਲੀਲਤਾ ਕੀ ਹੈ, ਸਾਡੀ ਮਾਨਸਿਕਤਾ ਉਹਦੇ ਵਿੱਚ ਕੀ ਕੰਮ ਕਰਦੀ ਹੈ, ਨਜ਼ਰੀਆ ਕੀ ਹੈ, ਹਨਾ।
ਜੀ ਜੀ ਨਜ਼ਰੀਆ ਡਿਪੈਂਡ
ਹੁਣ ਜਦੋਂ ਮੈਂ ਅਸ਼ਲੀਲਤਾ ਦੀ ਗੱਲ ਕਰਦਾ ਸਾਰਿਕਾ ਜੀ, ਤਾਂ ਘੁੰਡ ਦਾ ਮਸਲਾ ਜਿਹੜਾ, ਤੁਸੀਂ ਉਸ ਨੂੰ ਦੇਖੋ। ਮੈਂ ਦੇਖ ਰਿਹਾ ਕਿ ਵੈਲ ਐਜੂਕੇਟਿਡ ਕੁੜੀਆਂ ਜਿਹੜੀਆਂ ਸਕੂਲ ਗਈਆਂ, ਕਾਲਜ ਗਈਆਂ, ਯੂਨੀਵਰਸਿਟੀ ਗਈਆਂ, ਪੈਂਟ ਦੇ ਵਿੱਚ ਗਈਆਂ, ਸ਼ਰਟ ਦੇ ਵਿੱਚ ਗਈਆਂ, ਠੀਕ ਹੈ, ਜਦੋਂ ਉਹਨਾਂ ਦੀ ਮੈਰਿਜ ਹੋ ਜਾਂਦੀ ਹੈ ਤਾਂ ਉਹ ਘੁੰਡ ਕੱਢਣਾ ਸ਼ੁਰੂ ਕਰ ਦਿੰਦੀਆਂ, ਯਾਨੀ ਕਿ ਇਹ ਇੱਕ ਸਾਡੇ ਪੰਜਾਬ ਦਾ ਹਿੱਸਾ ਹੈ। ਹਿਮਾਚਲ, ਸੋਰੀ, ਇਹਦਾ ਹਰਿਆਣੇ ਦਾ ਵੀ ਹਿੱਸਾ, ਇਹ ਰਾਜਸਥਾਨ ਦਾ ਵੀ ਬਹੁਤ ਵੱਡਾ ਹਿੱਸਾ ਹੈ, ਜਿੱਥੇ ਉਹ ਬਹੁਤ ਵੱਡਾ ਘੁੰਡ ਕੱਢ ਕੇ ਰੱਖਦੀਆਂ। ਜੇ ਉਹ ਘੁੰਡ ਨਾ ਕੱਢਣ ਤਾਂ ਉਹਨਾਂ ਨੂੰ ਪਰਿਵਾਰਕ ਮੈਂਬਰਾਂ ਤੋਂ ਬਹੁਤ ਜ਼ਿਆਦਾ ਗੱਲਾਂ ਸੁਣਨੀਆਂ ਪੈਂਦੀਆਂ। ਇਹ ਪਿਛਲੇ ਦਿਨੀ ਮੈਂ ਨਾ ਕੁਝ ਔਰਤਾਂ ਦੇ ਨਾਲ ਗੱਲਬਾਤ ਕੀਤੀ ਹੈ ਜਿਹੜੀਆਂ ਬਹੁਤ ਵੱਡਾ ਘੁੰਡ ਕੱਢ ਕੇ ਰੱਖਦੀਆਂ। ਉਹ ਕਹਿੰਦੀਆਂ ਕਿ ਜੇ ਅਸੀਂ ਘੁੰਡ ਕੱਢਣਾ ਭੁੱਲ ਜਾਈਏ ਤਾਂ ਸਾਡੇ ਸਹੁਰਾ ਸਾਹਿਬ, ਸਾਡੇ ਜੇਠ, ਸਾਡੇ ਗਲੀ ਗੁਆਂਢ ਵਾਲੇ ਇਹ ਕਹਿੰਦੇ ਆ ਕਿ ਵੀ ਤੁਹਾਨੂੰ ਸ਼ਰਮ ਨਹੀਂ ਆਉਂਦੀ ਵੀ ਤੁਸੀਂ ਘੁੰਡ ਨਹੀਂ ਕੱਢਿਆ।
ਜੀ ਜੀ
ਹੁਣ ਦੇਖੋ, ਇਹਦੇ ਤੇ ਵੀ ਉਹ ਅਸ਼ਲੀਲਤਾ ਦਾ ਧੱਬਾ ਲਾ ਦਿੰਦੇ ਆ।
ਜੀ ਜੀ ਜੀ
ਫਿਰ ਇਸ ਤੋਂ ਅੱਗੇ ਆਪਾਂ ਜਿਹੜੀ ਗੱਲ ਕਰਦੇ ਆ ਉਹ ਇਹ ਹੈ ਕਿ ਹਰ ਦੇਸ਼ ਦਾ, ਹਰ ਜਿਹੜੀ ਸਟੇਟ ਹੈ, ਉਹਦਾ ਨਾ ਇੱਕ ਆਪਣਾ ਵੱਖਰਾ ਕਲਚਰ ਹੈ। ਔਰ ਉਹ ਭਾਂਤ ਭਾਂਤ ਦਾ ਕਲਚਰ ਹੈ। ਹੁਣ ਇੱਥੇ ਦੇਖਦੇ ਹਾਂ ਆਪਾਂ ਕਿ ਬਹੁਤ ਸਾਰੇ ਇਹੋ ਜਿਹੇ ਇਲਾਕੇ ਆ ਜਿੱਥੇ ਕੁੜੀਆਂ ਸਿਰ ਤੇ ਚੁੰਨੀ ਲੈ ਕੇ ਰੱਖਦੀਆਂ।
ਬਿਲਕੁਲ ਜੀ।
ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਸਿਰ ਤੇ ਚੁੰਨੀ ਲੈਣਾ ਪਸੰਦ ਨਹੀਂ ਕਰਦੀਆਂ।
ਨਹੀਂ ਕਰਦੀਆਂ। ਜੀ ਜੀ ਜੀ
ਹਾਂ, ਉਹਨਾਂ ਨੂੰ ਲੱਗਦਾ ਕਿ ਵੀ ਚੁੰਨੀ ਤੋਂ ਬਿਨਾਂ ਅਸੀਂ ਕੰਫਰਟ ਮਹਿਸੂਸ ਕਰਦੇ ਹਾਂ। ਉਹ ਦੂਜੀਆਂ ਕੁੜੀਆਂ ਜਦੋਂ ਚੁੰਨੀ ਲੈ ਕੇ ਸਿਰ ਤੇ ਜਾਂਦੀਆਂ, ਉਹਨਾਂ ਨੂੰ ਲੱਗਦਾ ਕਿ ਵੀ ਆਹ ਕੁੜੀ ਨੇ ਸਿਰ ਤੇ ਚੁੰਨੀ ਨਹੀਂ ਲਈ, ਪਤਾ ਨਹੀਂ ਇਹਦੇ ਘਰ ਦੇ ਨੂੰ ਰੋਕਦੇ ਟੋਕਦੇ ਨਹੀਂਗੇ। ਅੱਛਾ, ਜਿਹਨੇ ਚੁੰਨੀ ਨਹੀਂ ਲਈ, ਉਹ ਚੁੰਨੀ ਵਾਲੀ ਕੁੜੀ ਦੇ ਉੱਤੇ ਆਪਣੀ ਕਮੈਂਟ ਕੱਸਦੀ ਹੈ।
ਜੀ ਜੀ
ਹੈ ਨਾ, ਵੀ ਚੁੰਨੀ ਪਤਾ ਨਹੀਂ ਕਿਵੇਂ ਸੰਭਾਲਦੀ ਹੈ, ਏਡੀ ਵੱਡੀ, ਇਹ ਧੰਨ ਹੈ ਕੁੜੀ ਹੈ, ਯਾਨੀ ਕਿ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ।
ਜੀ ਬਿਲਕੁਲ।
ਹੁਣ ਜੇ ਅਸ਼ਲੀਲਤਾ ਦੀ ਹੋਰ ਗੱਲ ਕਰ ਲਈਏ ਵੀ ਅੰਗ ਪ੍ਰਦਰਸ਼ਨ ਕਰਨ ਦੀ ਗੱਲ, ਤੇ ਇਹ ਵੀ ਆਪੋ ਆਪਣੇ ਦੇਸ਼ਾਂ ਦਾ ਹਿੱਸਾ ਹੈ।
ਜੀ।
ਬਹੁਤ ਸਾਰੇ ਇਹੋ ਜਿਹੇ ਦੇਸ਼ ਹੈ, ਅਫਗਾਨਿਸਤਾਨ ਵਰਗੇ ਦੇਸ਼ ਹੈ, ਜਿੱਥੇ ਬੁਰਕਾ ਪਾ ਕੇ ਰੱਖਦੇ ਆ, ਮੂੰਹ ਢੱਕ ਕੇ ਰੱਖਦੇ ਹੈਗੇ ਆ।
ਜੀ।
ਆਪਣੇ ਹੋਰ ਦੇਸ਼ ਹੈ ਜਿੱਥੇ ਬੁਰਕਾ ਪਾ ਕੇ ਰੱਖਦੇ ਆ। ਮੈਂ ਪਿਛਲੇ ਦਿਨੀ ਦਿੱਲੀ ਦੇ ਵਿੱਚ ਸਾਂ ਤੇ ਬੁਰਕੇ ਵਾਲੀਆਂ ਕੁਝ ਔਰਤਾਂ ਨਿਕਲੀਆਂ ਤੇ ਮੈਂ ਉੱਥੇ ਇੱਕ ਦੁਕਾਨਦਾਰ ਨੂੰ ਪੁੱਛਿਆ ਵੀ ਇਹਨਾਂ ਨੂੰ ਪਹਿਚਾਨਿਆ ਕਿਵੇਂ ਜਾਂਦਾ ਹੈ, ਵੀ ਤੁਸੀਂ ਇਹਨਾਂ ਨੂੰ ਪਹਿਚਾਨਦੇ ਕਿਵੇਂ ਹੋ ਕਿ ਇਹ ਵੀ ਸਾਡੇ ਵਾਕਫ ਔਰਤ ਹੈਗੀ ਆ?
ਜੀ,
ਕਹਿੰਦੇ ਬਸ ਅਸੀਂ ਨੈਣ ਨਕਸ਼ ਤੋਂ ਪਹਿਚਾਨ ਅੱਛਾ, ਹੁਣ ਦੂਸਰੀ ਹੋਰ ਗੱਲ ਸਾਰਿਕਾ ਜੀ, ਆਪਾਂ ਦੇਖਦੇ ਹਾਂ ਆਸਟ੍ਰੇਲੀਆ, ਨਿਊਜ਼ੀਲੈਂਡ ਇਹੋ ਜਿਹੇ ਦੇਸ਼ ਹੈ ਜਿੱਥੇ ਬੀਚ ਦੇ ਉੱਤੇ ਹਨਾ ਔਰਤਾਂ ਮਰਦ ਲਗਭਗ ਬਿਨਾਂ ਕੱਪੜਿਆਂ ਤੋਂ ਹੁੰਦੇ ਆ।
ਪਹਿਚਾਨ ਲੈਂਦੇ ਆ। ਜੀ। ਜੀ ਜੀ
ਠੀਕ ਹੈ, ਹੁਣ ਉਹਨਾਂ ਦੇ ਲੋਕਾਂ ਨੂੰ ਵੇਖ ਕੇ ਕਿਸੇ ਨੂੰ ਕੋਈ ਸਮੱਸਿਆ ਨਹੀਂ ਹੁੰਦੀ।
ਬਿਲਕੁਲ ਬਿਲਕੁਲ।
ਹੈ ਨਾ, ਉਹਨਾਂ ਵੱਲ ਕੋਈ ਅੱਖ ਚੁੱਕ ਕੇ ਨਹੀਂ ਦੇਖ ਸਕਦਾ।
ਜੀ।
ਉਹ ਆਪਣੀ ਜ਼ਿੰਦਗੀ ਨੂੰ ਜਿਉਂਦੇ ਆ, ਆਪਣੀ ਜ਼ਿੰਦਗੀ ਮਾਣਦੇ ਆ। ਉਹਨਾਂ ਦਾ ਕਲਚਰ ਹੈ ਕਿ ਵੀ ਉਹਨਾਂ ਨੇ ਕੱਪੜੇ ਛੋਟੇ ਪਾਏ ਆ, ਬੀਚ ਤੇ ਨਹਾ ਰਹੇ ਆ, ਉਹ ਸਨ ਬਾਥ ਲੈ ਰਹੇ ਆ, ਇੰਜੋਏ ਕਰ ਰਹੇ ਆ ਉਹ।
ਜੀ, ਮਤਲਬ ਉਹਨਾਂ ਦੀ ਸੋਚ ਹੀ ਨਹੀਂ ਇਸ ਤਰ੍ਹਾਂ ਦੀ ਕਿ ਅਸੀਂ ਜੀ ਉਹਨਾਂ ਨੇ
ਹਾਂ, ਉਹਨਾਂ ਦੀ ਸੋਚ ਹੀ ਨਹੀਂ ਇਸ ਤਰ੍ਹਾਂ ਦੀ ਹੈਗੀ।
ਜੀ।
ਜਦੋਂ ਕਿ ਜੇ ਸਾਡੇ ਘੁੰਡ ਨਾ ਕੱਢਿਆ ਹੋਵੇ ਤਾਂ ਸਾਡੇ 100 ਕਮੈਂਟ ਕਰਦੇ ਆ।
ਜੀ ਬਿਲਕੁਲ।
ਸੋ ਇਹ ਅਸ਼ਲੀਲਤਾ ਆਪੋ ਆਪਣੀ ਸਮਝ ਹੈ, ਆਪਣਾ ਆਪਣਾ ਨਜ਼ਰੀਆ ਸਭ ਦਾ, ਉਸ ਦੇਸ਼ ਦਾ ਕਲਚਰ ਕਿਹੋ ਜਿਹਾ, ਉੱਥੋਂ ਦੇ ਲੋਕਾਂ ਦਾ ਕਲਚਰ ਕਿਹੋ ਜਿਹਾ, ਇਹ ਸਾਨੂੰ ਉਹਨਾਂ ਦੇ ਉੱਪਰ ਛੱਡ ਦੇਣਾ ਚਾਹੀਦਾ।
ਜੀ।
ਫਿਰ ਉੱਥੋਂ ਦਾ ਕਾਨੂੰਨ ਹੈ, ਉੱਥੋਂ ਦੀ ਵਿਵਸਥਾ ਹੈ। ਇਹ ਨਹੀਂ ਹੈ ਕਿ ਵੀ ਹਰ ਥਾਂ ਦੇ ਉੱਤੇ ਅਸੀਂ ਆਪਣੀ ਮਰਜ਼ੀ ਲਾਗੂ ਕਰੀਏ, ਅਸੀਂ ਆਪਣਾ ਕਾਨੂੰਨ ਥੋਪਣ ਦੀ ਕੋਸ਼ਿਸ਼ ਕਰੀਏ। ਇਹ ਸਾਨੂੰ ਸੋਚਣ ਦੀ ਲੋੜ।